ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 504 ਤੋਂ ਲੈ ਕੇ 506 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਗੂਜਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਰੇ RAM ਨਾਮ ਚਿਤ ਲਾਈ। ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਵਡਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਤੋਂ ਬਿਨਾਂ ਜੀਵ ਉੱਚੀ ਆਤਮਿਕ ਅਵਸਥਾ ਨਹੀਂ ਪਾ ਸਕਦਾ। ਫਿਰ ਕਹਿੰਦੇ ਜਦੋਂ ਤੱਕ ਜੀਵ ਗੁਰੂ ਦੀ ਸ਼ਰਨ ਨਹੀਂ ਆਉਂਦਾ, ਨਾਮ ਨਹੀਂ ਜਪਦਾ, ਫਿਰ ਜੀਵ ਦਾ ਜੰਮਣ ਮਰਨ ਦਾ ਆਵਾਗਮਨ ਦਾ ਚੱਕਰ ਬਣਿਆ ਰਹਿੰਦਾ ਹੈ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰਦੇ ਨੇ। ਫਿਰ ਕਹਿੰਦੇ ਨੇ ਹੇ ਭਾਈ, ਪਰਮੇਸ਼ਰ ਦੇ ਨਾਮ ਦੇ ਵਿੱਚ ਹਮੇਸ਼ਾ ਚਿੱਤ ਜੋੜ ਕੇ ਰੱਖੋ। ਕਹਿੰਦੇ ਪਰਮੇਸ਼ਰ ਦੇ ਨਾਮ ਦੀਆਂ ਇੰਨੀਆਂ ਵਡਿਆਈਆਂ ਨੇ। ਕਹਿੰਦੇ ਪਰਮੇਸ਼ਰ ਦਾ ਨਾਮ ਹੀ ਜਪੋ, ਗੁਰੂ ਦੀ ਕਿਰਪਾ ਸਦਕਾ ਕਹਿੰਦੇ ਪਰਮੇਸ਼ਰ ਦੇ ਨਾਮ ਦੀ ਦਾਤ ਹੀ ਮੰਗੋ। ਕਹਿੰਦੇ ਉਹਦੇ ਨਾਲ ਹੀ ਸਾਰੇ ਛੁਟਕਾਰੇ ਹੁੰਦੇ ਨੇ। ਐ ਜੀ ਬਹੁਤੇ ਭੇਖ ਕਰੇ ਭਿਖਿਆ ਕੋ, ਕੇਤੇ ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਣੀ, ਬਿਨ ਗੁਰ ਗਰਭ ਨ ਜਾਈ। ਕਹਿੰਦੇ ਜੀਵ ਆਪਣੇ ਢਿੱਡ ਨੂੰ ਭਰਨ ਦੀ ਖਾਤਰ ਕਈ ਤਰ੍ਹਾਂ ਦੇ ਕਹਿੰਦੇ ਧਾਰਮਿਕ ਭੇਖ ਬਣਾਉਂਦੇ ਨੇ, ਪਰ ਕਹਿੰਦੇ ਇਹ ਗੱਲ ਪੱਕੀ ਸਮਝ ਲਓ ਕਿ ਬਿਨ ਹਰ ਭਗਤ ਨਾਹੀ ਸੁਖ, ਪਰਮਾਤਮਾ ਦੀ ਭਗਤੀ ਕਰਨ ਤੋਂ ਬਿਨਾਂ ਸੁੱਖ ਨਹੀਂ ਪ੍ਰਾਪਤ ਹੁੰਦਾ ਜੀਵ ਨੂੰ, ਤੇ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਜੀਵ ਦਾ ਹੰਕਾਰ ਨਹੀਂ ਖਤਮ ਹੁੰਦਾ। ਐ ਜੀ ਕਾਲ ਸਦਾ ਸਿਰ ਊਪਰ, ਠਾਡੇ ਜਨਮ ਜਨਮ ਬੈਰਾਈ। ਸਾਚੇ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ।
ਕਹਿੰਦੇ ਜਨਮਾਂ ਜਨਮਾਂ ਤੋਂ ਜੀਵ ਦੇ ਸਿਰ ਤੇ ਜਿਹੜੀ ਆਤਮਿਕ ਮੌਤ ਆ, ਉਹਦਾ ਖਤਰਾ ਬਣਿਆ ਰਹਿੰਦਾ, ਜਦੋਂ ਤੱਕ ਜੀਵ ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਕਹਿੰਦੇ ਇਹ ਗੱਲ ਕਹਿੰਦੇ ਸੱਚੇ ਸਤਿਗੁਰ ਤੋਂ ਪਤਾ ਲੱਗਦੀ ਆ, ਜਿਹੜੇ ਸੱਚੇ ਗੁਰੂ ਦੇ ਸ਼ਬਦ ਵਿੱਚ ਰੰਗੇ ਜਾਂਦੇ ਨੇ ਉਹੀ ਬਚਦੇ ਨੇ ਕਹਿੰਦੇ, ਨਹੀਂ ਤੇ ਆਤਮਿਕ ਮੌਤ ਸਿਰ ਤੇ ਖੜੀ ਆ ਹਰ ਯੁੱਗ ਦੇ ਵਿੱਚ। ਗੁਰ ਸਰਣਾਈ ਜੋ ਨ ਸਾਕੈ, ਦੂਤ ਨ ਸਕੈ ਸੰਤਾਈ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਕਹਿੰਦੇ ਜਿਹੜੇ ਜੀਵ ਗੁਰੂ ਦੀ ਸ਼ਰਨ ਆ ਜਾਂਦੇ ਨੇ, ਉਹ ਪਰਮੇਸ਼ਰ ਕਹਿੰਦੇ ਜੋ ਸਦਾ ਦਾ ਰਹਿਣ ਵਾਲਾ ਹੈ, ਜਿਸ ਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ, ਉਸ ਨਿਰਭਉ ਪਰਮੇਸ਼ਰ ਦੇ ਨਾਲ ਕਹਿੰਦੇ ਲਿਵ ਲਾਈ ਰੱਖਦੇ ਨੇ, ਉਹੀ ਕਹਿੰਦੇ ਆਤਮਿਕ ਮੌਤ ਤੋਂ ਬਚ ਸਕਦੇ ਨੇ। ਐ ਜੀਉ ਨਾਮ ਦਿੜੋ, ਨਾਮੇ ਲਿਵ ਲਾਵੋ, ਸਤਿਗੁਰ ਟੇਕ ਟਿਕਾਈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਕਹਿੰਦੇ ਹੇ ਜੀਵ, ਸਤਿਗੁਰ ਦਾ ਆਸਰਾ ਤੱਕ, ਪਰਮੇਸ਼ਰ ਦਾ ਨਾਮ ਦ੍ਰਿੜ ਕਰ, ਪਰਮੇਸ਼ਰ ਦਾ ਨਾਮ ਸਿਮਰ। ਕਹਿੰਦੇ ਉਸ ਪਰਮੇਸ਼ਰ ਦੇ ਕੀਤਿਆਂ ਹੀ ਸਭ ਕੁਝ ਸੰਸਾਰ ਵਿੱਚ ਹੋ ਰਿਹਾ ਹੈ। ਜੀਵ ਦੀ ਜਿਹੜੀ ਪੂਰਬਲੇ ਕਰਮਾਂ ਦੀ ਕਮਾਈ ਆ, ਉਸ ਪਰਮੇਸ਼ਰ ਦੀ ਰਹਿਮਤ ਤੇ ਉਹਦੀ ਨਾਮ ਤੋਂ ਬਿਨਾਂ ਇਹ ਕੱਟੀ ਨਹੀਂ ਜਾਂਦੀ, ਉਹ ਫਿਰ ਲੇਖਾ ਭੋਗਣਾ ਹੀ ਪੈਂਦਾ। ਐ ਜੀ ਭਾਗ ਪਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਪਾਈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਕਹਿੰਦੇ ਜਿਸ ਜੀਵ ਦੇ ਵੱਡੇ ਭਾਗ ਨੇ, ਉਹ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਕਹਿੰਦੇ ਉਹਨਾਂ ਨੂੰ ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਆਸਰਾ ਚੰਗਾ ਨਹੀਂ ਲੱਗਦਾ। ਉਹ ਕਹਿੰਦੇ ਉਸ ਪਰਮੇਸ਼ਰ ਦਾ ਇੱਕ ਦਾ ਨਾਮ ਜਪਦੇ ਨੇ ਜੋ ਜੁਗਾਂ ਜੁਗਾਂ ਤੋਂ ਜੀਵ ਦਾ ਅੰਤ ਤੱਕ ਦਾ ਸਹਾਈ ਬਣਿਆ ਆ ਰਿਹਾ ਹੈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਨ ਆਈ। ਕਰ ਕਿਰਪਾ ਗੁਰ ਦਰਸ ਦਿਖਾਵੋ, ਹਉਮੈ ਸ਼ਬਦ ਜਲਾਈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਆਏ ਆ, ਤੇਰੇ ਨਾਲ ਪ੍ਰੇਮ ਪੈ ਗਿਆ। ਕਹਿੰਦੇ ਸਾਨੂੰ ਤੇਰੀ ਸ਼ਰਨ ਆਇਆਂ ਨੂੰ ਆਪਣੇ ਹੁਣ ਆਪਣੇ ਸ਼ਰਨ ਆਇਆਂ ਦੀ ਲਾਜ ਰੱਖੋ। ਕਹਿੰਦੇ ਕਿਰਪਾ ਕਰਕੇ ਸਾਨੂੰ ਹੁਣ ਕਹਿੰਦੇ ਗੁਰੂ ਦਾ ਮਿਲਾਪ ਕਰਾ ਦਿਓ, ਕਿਉਂਕਿ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਜੀਵ ਦਾ ਹੰਕਾਰ ਖਤਮ ਹੁੰਦਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਸ਼ਰਨ ਆਇਆਂ ਦੀ ਲਾਜ ਰੱਖੋ ਹੁਣ।
ਐ ਜੀ ਕਿਆ ਮਾਂਗੂੰ ਕਿਛ ਰਹੇ ਨ ਦੀਸੈ, ਇਸ ਜਗ ਮਹਿ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੀ ਸ਼ਰਨ ਆਏ ਆ, ਤੁਹਾਡੇ ਤੋਂ ਕੀ ਮੰਗੀਏ? ਕਹਿੰਦੇ ਇਸ ਸੰਸਾਰ ਵਿੱਚ ਕੁਛ ਚੀਜ਼ ਸਥਿਰ ਰਹਿਣ ਵਾਲੀ ਨਹੀਂ ਹੈ, ਸਦਾ ਦੇ ਰਹਿਣ ਵਾਲੀ ਨਹੀਂ ਹੈ। ਫਿਰ ਕਹਿੰਦੇ ਸਾਨੂੰ ਨਾਨਕ ਜੀ ਕਹਿੰਦੇ ਆਪਣਾ ਨਾਮ ਦਾਨ ਦੇ ਦਿਓ, ਅਸੀਂ ਤੁਹਾਡੇ ਨਾਮ ਦਾਨ ਨੂੰ ਆਪਣੇ ਹਿਰਦੇ ਦੀ ਮਾਲਾ ਬਣਾ ਲਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉੱਤਮ ਨੀਚ ਨ ਮੱਧਮ, ਹਰ ਸਰਣਾਗਤ ਹਰ ਕੇ ਲੋਗ। ਨਾਮ ਰਤੇ ਕੇਵਲ ਬੈਰਾਗੀ, ਸੋਗ ਬਿਜੋਗ ਬਿਸਰਜਤ ਰੋਗ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ, ਸਤਿਗੁਰ ਵਾਕ ਹਿਰਦੇ ਹਰ ਨਿਰਮਲ, ਨਾ ਜਮ ਕਾਣ ਨ ਜਮ ਕੀ ਬਾਕੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜੇ ਉਸ ਪਰਮੇਸ਼ਰ ਦੇ ਸੇਵਕ ਬਣ ਜਾਂਦੇ ਨੇ, ਉਹ ਕਹਿੰਦੇ ਨਾ ਆਪਣੇ ਆਪ ਨੂੰ ਉੱਚੀ ਜਾਤ ਦੇ ਸਮਝਦੇ ਨੇ, ਨਾ ਮੱਧਮ ਜਾਤ ਦੇ, ਨਾ ਹੀ ਉਹਨਾਂ ਨੂੰ ਇਹ ਸਹਿਮ ਹੁੰਦਾ ਕਿ ਉਹ ਨੀਵੀਂ ਜਾਤ ਦੇ ਨੇ। ਕਹਿੰਦੇ ਹਰੀ ਦੀ ਜਿਹੜੀ ਸ਼ਰਨ ਆਉਂਦੇ ਨੇ ਉਹ ਹਰੀ ਦੇ ਹੀ ਲੋਕ ਹੁੰਦੇ ਨੇ, ਉਹਨਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ ਹੈਗੀ। ਉਹ ਸਿਰਫ ਉਸ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਹੋਏ ਹੁੰਦੇ ਨੇ। ਸੰਸਾਰ ਤੋਂ ਉਹਨਾਂ ਨੂੰ ਉਪਰਾਮਤਾ ਹੁੰਦੀ ਆ, ਕੋਈ ਉਹਨਾਂ ਨੂੰ ਡਰ, ਖੁਸ਼ੀ, ਗਮੀ ਇੱਦਾਂ ਦੇ ਸਾਰੇ ਰੋਗਾਂ ਤੋਂ ਉਹ ਉਪਰਾਮ ਹੁੰਦੇ ਨੇ। ਕਹਿੰਦੇ ਭਾਈ ਪਰਮੇਸ਼ਰ ਦੀ ਜਿਹੜੀ ਭਗਤੀ ਆ ਉਹ ਪਰਮੇਸ਼ਰ ਦੀ ਰਹਿਮਤ ਦੀ ਸਦਕਾ ਹੀ ਕੀਤੀ ਜਾ ਸਕਦੀ ਆ। ਜਦੋਂ ਕਹਿੰਦੇ ਜੀਵ ਸਤਿਗੁਰ ਦੇ ਉਪਦੇਸ਼ ਦੇ ਰਾਹੀਂ ਪਰਮੇਸ਼ਰ ਦਾ ਨਾਮ ਜਪਦਾ ਹੈ ਤਾਂ ਉਹਦਾ ਨਾਮ ਸੁਣਿਆ ਪਰਮੇਸ਼ਰ ਦਾ ਮਨ ਨਿਰਮਲ, ਪਰਮੇਸ਼ਰ ਦਾ ਨਾਮ ਸੁਣਿਆ ਜੀਵ ਦਾ ਮਨ ਨਿਰਮਲ ਹੋ ਜਾਂਦਾ ਹੈ। ਜਦੋਂ ਜੀਵ ਦਾ ਪਰਮੇਸ਼ਰ ਦਾ ਨਾਮ ਜਪਿਆ ਤਾਂ ਹਿਰਦਾ ਨਿਰਮਲ ਹੋ ਗਿਆ, ਤਾਂ ਉਸ ਜੀਵ ਨੂੰ ਫਿਰ ਕਹਿੰਦੇ ਜਮ ਦੀ ਕੋਈ ਮੁਥਾਜੀ ਨਹੀਂ ਰਹਿੰਦੀ ਹੈਗੀ, ਨਾ ਹੀ ਉਹਦਾ ਕੋਈ ਹੋਰ ਲੇਖਾ ਦੇਣਾ ਰਹਿ ਜਾਂਦਾ, ਉਹਦੇ ਸਾਰੇ ਲੇਖੇ ਪਾੜ ਦਿੱਤੇ ਜਾਂਦੇ ਨੇ, ਉਹ ਸੁਰਖਰੂ ਹੋ ਜਾਂਦੇ ਨੇ। ਹਰ ਗੁਣ ਰਸਨ ਰਵੈ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬਿਰਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਕਰੀ।
ਕਹਿੰਦੇ ਜੋ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਨੇ, ਉਹ ਸਦਾ ਪਰਮੇਸ਼ਰ ਦੇ ਆਪਣੇ ਅੰਗ ਸੰਗ ਸਮਝਦੇ ਨੇ ਤੇ ਪਰਮੇਸ਼ਰ ਦੇ ਸਿਫਤ ਸਲਾਹ ਕਰਦੇ ਨੇ। ਤੇ ਉਹਨਾਂ ਨੂੰ ਇਹ ਵੀ ਤਸੱਲੀ ਹੁੰਦੀ ਆ ਕਿ ਸੰਸਾਰ ਵਿੱਚ ਉਹੀ ਕੁਛ ਹੋ ਰਿਹਾ ਜੋ ਪਰਮੇਸ਼ਰ ਨੂੰ ਚੰਗਾ ਲੱਗਦਾ। ਕਹਿੰਦੇ ਉਹਨਾਂ ਨੂੰ ਕਹਿੰਦੇ ਜੀਵਨ ਦੀ ਇੱਕ ਵੀ ਘੜੀ ਜੋ ਪਰਮੇਸ਼ਰ ਦਾ ਨਾਮ ਲਏ ਤੋਂ ਬਿਨਾਂ ਜਾਂਦੀ ਆ, ਵਿਅਰਥ ਹੀ ਜਾਂਦੀ ਆ, ਕਹਿੰਦੇ ਉਹਨਾਂ ਨੂੰ ਕਹਿੰਦੇ ਉਹ ਬਹੁਤ ਦੁੱਖ ਲੱਗਦਾ। ਜੇ ਉਹ ਇੱਕ ਪਲ ਵੀ ਪਰਮੇਸ਼ਰ ਦਾ ਨਾਂ ਨਹੀਂ ਲੈਂਦੇ, ਕਹਿੰਦੇ ਉਹ ਸਮਝਦੇ ਨੇ ਇਹ ਪਲ ਪਰਮੇਸ਼ਰ ਦਾ ਨਾਮ ਨਾ ਲੈਣ ਕਰਕੇ ਵਿਅਰਥ ਚਲੇ ਗਿਆ ਜੀਵਨ ਚੋਂ। ਐ ਜੀ ਖੋਟੇ ਠੌਰ ਨਾਹੀ, ਘਰ ਬਾਹਰ ਨਿੰਦਕ ਗਤ ਨਹੀਂ ਕਾਈ। ਰੋਸ ਕਰੈ ਪ੍ਰਭ ਬਖਸ਼ ਨ ਮੇਟੈ, ਨਿਤ ਨਿਤ ਚੜੈ ਸਵਾਈ। ਫਿਰ ਕਹਿੰਦੇ ਜਿਹੜੇ ਪਰਮੇਸ਼ਰ ਦੇ ਸੇਵਕ ਹੁੰਦੇ ਨੇ, ਜੇ ਉਹਨਾਂ ਦੀ ਕੋਈ ਨਿੰਦਾ ਕਰਦਾ ਕਹਿੰਦੇ, ਤਾਂ ਉਹ ਜਿਹੜਾ ਨਿੰਦਕ ਆ ਕਹਿੰਦੇ ਉਹਨੂੰ ਕਿਤੇ ਵੀ ਉਹਦੀ ਗਤੀ ਨਹੀਂ, ਨਾ ਅੰਦਰ ਨਾ ਬਾਹਰ। ਕਹਿੰਦੇ ਜੇ ਕਹਿੰਦੇ ਉਹ ਨਿੰਦਕ ਪਰਮੇਸ਼ਰ ਦੀ ਦਿੱਤੀ ਹੋਈ ਦਾਤ 'ਤੇ ਰੋਸ ਕਰਦਾ ਤਾਂ ਪਰਮੇਸ਼ਰ ਨੂੰ ਕੋਈ ਫਰਕ ਨਹੀਂ ਪੈਂਦਾ। ਪਰਮੇਸ਼ਰ ਆਪਣੀਆਂ ਦਾਤਾਂ 'ਚ ਕੋਈ ਕਮੀ ਨਹੀਂ ਕਰਦਾ ਆਪਣੇ ਸੇਵਕ ਨੂੰ ਦੇਣ ਲੱਗਿਆਂ, ਸਗੋਂ ਜ਼ਿਆਦਾ ਦਿੰਦਾ। ਕਹਿੰਦੇ ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰੇ ਠਾਕੁਰ ਆਪ ਦਿਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨ ਪਾਈ। ਕਹਿੰਦੇ ਗੁਰੂ ਦੇ ਰਾਹੀਂ ਜਿਸ ਜੀਵ ਨੂੰ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਹੋਈਆਂ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਪਰਮੇਸ਼ਰ ਨੇ ਗੁਰੂ ਰਾਹੀਂ ਦਾਤ ਜੀਵ ਨੂੰ ਆਪ ਦਵਾਈ ਹੁੰਦੀ ਆ। ਪਰ ਜਿਹੜੇ ਨਿੰਦਾ ਕਰਦੇ ਨੇ ਕਹਿੰਦੇ ਉਹਨਾਂ ਦੇ ਮੁੱਖ ਕਾਲੇ ਹੁੰਦੇ ਨੇ ਕਹਿੰਦੇ, ਕਿਉਂਕਿ ਉਹਨਾਂ ਨੂੰ ਗੁਰੂ ਦੀ ਦਿੱਤੀ ਹੋਈ ਦਾਤ ਨਹੀਂ ਚੰਗੀ ਲੱਗਦੀ, ਨਿੰਦਾ ਕਰਦੇ ਨੇ। ਪਰ ਇਹਦੇ ਨਾਲ ਉਹ ਨਾ ਸੇਵਕ ਦਾ, ਨਾ ਸਤਿਗੁਰ ਦਾ, ਨਾ ਪਰਮੇਸ਼ਰ ਦਾ ਕੁਛ ਨਹੀਂ ਉਹਨਾਂ 'ਤੇ ਵਿਗਾੜ ਸਕਦੇ। ਪਰਮੇਸ਼ਰ ਸਗੋਂ ਦੂਣੀਆਂ ਦਾਤਾਂ ਦਿੰਦੇ ਨੇ ਆਪਣੇ ਸੇਵਕ ਨੂੰ। ਐ ਜੀ ਸਰਣ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਦੁਆ ਰਾਈ। ਆਨੰਦ ਮੂਲ ਨਾਥ ਸਿਰ ਨਾਥਾਂ, ਸਤਿਗੁਰ ਮੇਲ ਮਿਲਾਈ। ਕਹਿੰਦੇ ਆਪਣੀ ਸ਼ਰਨ ਪਰੇ ਨੂੰ ਪਰਮੇਸ਼ਰ ਬਖਸ਼ਿਸ਼ ਕਰਕੇ ਆਪਣੇ ਨਾਲ ਮਿਲਾ ਲੈਂਦੇ ਨੇ। ਇੱਕ ਬਿਲਮ ਨਹੀਂ ਲਾਉਂਦੇ, ਕਹਿੰਦੇ ਰੱਤੀ ਜਿੰਨਾ ਟਾਈਮ ਨਹੀਂ ਲਾਉਂਦੇ ਪਰਮੇਸ਼ਰ ਜੀਵ ਨੂੰ ਆਪਣੇ ਨਾਲ ਮਿਲਾਉਣ ਲਈ। ਉਹ ਪਰਮੇਸ਼ਰ ਜੋ ਪਰਮਾਨੰਦ ਹੈ, ਜੋ ਆਨੰਦ ਦਾ ਸੋਮਾ ਹੈ, ਸਾਰੇ ਨਾਥਾਂ ਦੇ ਉੱਪਰ ਨਾਥ ਹੈ, ਪਰ ਮੇਲ ਸਤਿਗੁਰ ਦੇ ਰਾਹੀਂ ਹੁੰਦਾ ਹੈ।
ਐ ਜੀ ਸਦਾ ਦਿਆਲ ਦਇਆ ਕਰ, ਰਵਿਆ ਗੁਰਮਤਿ ਭ੍ਰਮ ਨ ਚੁਕਾਈ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਕਹਿੰਦੇ ਗੁਰੂ ਦੀ ਮੱਤ ਰਾਹੀਂ ਇਹ ਸਾਰਾ ਭਰਮ ਚੁੱਕ ਹੋ ਜਾਂਦਾ ਤਾਂ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਦਿਸਦਾ। ਉਹ ਪਰਮੇਸ਼ਰ ਜੋ ਸਾਰਿਆਂ ਤੇ ਦਇਆ ਕਰਨ ਵਾਲਾ ਹੈ, ਜੋ ਦਿਆਲੂ ਹੈ। ਜਿਸ ਤਰ੍ਹਾਂ ਕਹਿੰਦੇ ਲੋਹਾ ਪਾਰਸ ਨੂੰ ਛੂਹ ਜਾਏ ਤਾਂ ਸੋਨਾ ਬਣ ਜਾਂਦਾ, ਇਸ ਤਰ੍ਹਾਂ ਹੀ ਕਹਿੰਦੇ ਸਤ ਸੰਗਤ ਦੀ ਵਡਿਆਈ ਆ। ਜਦੋਂ ਜੀਵ ਸਤ ਸੰਗਤ ਵਿੱਚ ਰਲ ਕੇ ਪਰਮੇਸ਼ਰ ਦਾ ਨਾਮ ਜਪਦਾ ਤਾਂ ਜੀਵ ਵੀ ਹੀਰਾ ਬਣ ਜਾਂਦਾ। ਹਰ ਜਲ ਨਿਰਮਲ ਮਨ ਇਸਨਾਨੀ, ਮਜਨ ਸਤਿਗੁਰ ਪਾਈ। ਪੁਨਰਪ ਜਨਮ ਨਾਹੀ ਜਨ ਸੰਗਤ, ਜੋਤੀ ਜੋਤ ਮਿਲਾਈ। ਜਿਹੜੇ ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਰਲ ਕੇ ਉਸ ਪਰਮੇਸ਼ਰ ਦੇ ਨਾਮ ਰੂਪੀ ਜਲ ਦੇ ਵਿੱਚ ਇਸ਼ਨਾਨ ਕਰਦੇ ਨੇ, ਉਹ ਨਿਰਮਲ ਹੋ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਜੋਤੀ ਆ ਪਰਮੇਸ਼ਰ ਦੀ ਜੋਤ ਵਿੱਚ ਮਿਲ ਜਾਂਦੀ ਆ, ਉਹਨਾਂ ਦਾ ਫਿਰ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ। ਤੂੰ ਵੱਡ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਨਾਨਕ ਨਾਮ ਨਿਰੰਜਨ ਦੀਜੈ, ਜੁਗ ਜੁਗ ਸ਼ਬਦ ਸਲਾਹੀ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਬਹੁਤ ਵੱਡੇ ਦਰਖਤ ਹੋ, ਕਹਿੰਦੇ ਅਸੀਂ ਤੁਹਾਡੇ ਤੇ ਬੈਠੇ ਹੋਏ ਛੋਟੇ ਪੰਛੀ ਹਾਂ ਕਹਿੰਦੇ। ਫਿਰ ਕਹਿੰਦੇ ਇਸ ਨਾਨਕ ਨੂੰ ਵੀ ਕਹਿੰਦੇ ਆਪਣਾ ਨਾਮ ਦੀ ਦਾਤ ਦੇ ਦਿਓ ਤਾਂ ਕਿ ਜੁਗਾਂ ਜੁਗਾਂ ਤੱਕ ਨਾਨਕ ਜੀ ਆਪ ਦੇ ਨਾਮ ਦੀ ਸਿਫਤ ਸਲਾਹ ਕਰਨ, ਆਪ ਦਾ ਨਾਮ ਜਪਣ, ਕਹਿੰਦੇ ਸਦਾ ਹੀ ਜਪਦੇ ਰਹਿਣ। ਸਾਡੇ ਜੀਵਾਂ ਵੱਲੋਂ ਅਰਦਾਸ ਕਰਦੇ ਨੇ। ਗੂਜਰੀ ਮਹੱਲਾ ਪਹਿਲਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ ਆਰਾਧਿਤ ਸੱਚ ਪਿਆਸ ਪਰਮ ਹਿਤ। ਬਿਲਲਾਪ ਬਿਲਲ ਬੇਨੰਤੀਆ ਸੁਖ ਪਾਏ ਚਿਤ ਹਿਤ। ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਰਨ। ਰਾਮ ਨਾਮ ਕਰ ਕਰਨੀ ਰਹਾਉ। ਸੰਸਾਰ ਸਾਗਰ ਤਾਰ ਤਾਰਣ, ਰਾਮ ਨਾਮ ਕਰ ਕਰਨੀ ਰਹਾਉ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਪਰਮੇਸ਼ਰ ਦਾ ਨਾਮ ਪ੍ਰੇਮ ਦੇ ਨਾਲ ਜਪ। ਕਹਿੰਦੇ ਜਿਸ ਜੀਵ ਦੇ ਅੰਦਰ ਕਹਿੰਦੇ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਆ, ਪਰਮੇਸ਼ਰ ਦੇ ਨਾਲ ਪ੍ਰੇਮ ਪਾਉਣ ਦੀ ਤਾਂਘ ਆ, ਕਹਿੰਦੇ ਉਹ ਕਹਿੰਦੇ ਬੜੀਆਂ ਬੇਨਤੀਆਂ ਕਰਦੇ ਨੇ, ਬੜੇ ਤਰਲੇ ਕਰਦੇ ਨੇ ਉਸ ਪਰਮੇਸ਼ਰ ਦੇ ਦੀਦਾਰ ਲਈ। ਕਹਿੰਦੇ ਕਿਉਂਕਿ ਪਰਮੇਸ਼ਰ ਦਾ ਦੀਦਾਰ ਕਰਿਆਂ ਹੀ ਸੁੱਖ ਪ੍ਰਾਪਤ ਹੁੰਦਾ। ਉਹਨਾਂ ਦੇ ਕਹਿੰਦੇ ਹਿਰਦੇ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਲਈ ਬੜੀ ਤਾਂਘ ਰਹਿੰਦੀ ਆ। ਕਹਿੰਦੇ ਹੇ ਮੇਰੇ ਮਨ, ਪਰਮੇਸ਼ਰ ਦੀ ਸ਼ਰਨ ਆ ਕੇ ਉਹਦਾ ਨਾਮ ਜਪ। ਉਹਦਾ ਨਾਮ ਕਹਿੰਦੇ ਇਸ ਸੰਸਾਰ ਸਾਗਰ ਤੋਂ ਤਾਰਨ ਦੇ ਲਈ ਜਹਾਜ਼ ਹੈ। ਫਿਰ ਕਹਿੰਦੇ ਉਹਦੇ ਨਾਮ ਨੂੰ ਜਪਣ ਨੂੰ ਆਪਣੇ ਜੀਵਨ ਦਾ ਮਨੋਰਥ ਬਣਾ ਲਓ। ਏ ਮਨ ਮਿਰਤ ਸੁਭ ਚਿੰਤ, ਗੁਰ ਸ਼ਬਦ ਹਰ ਰਮਣ। ਮਤ ਤਤ ਗਿਆਨ ਕਲਿਆਣ, ਨਿਧਾਨ ਹਰ ਨਾਮ ਮਨ ਰਮਣ। ਕਹਿੰਦੇ ਹੇ ਮੇਰੇ ਮਨ, ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦਾ ਸਿਮਰਨ ਕਰ। ਪਰਮੇਸ਼ਰ ਦਾ ਸਿਮਰਨ ਕਰਿਆ ਤੇਰਾ ਮਨ ਸ਼ੁਭ ਬਣ ਜੂਗਾ, ਤੇਰੇ ਮਨ ਦੇ ਵਿੱਚੋਂ ਵਿਕਾਰ ਖਤਮ ਹੋ ਜਾਣਗੇ। ਕਹਿੰਦੇ ਉਹ ਪਰਮੇਸ਼ਰ ਜੋ ਸੁੱਖਾਂ ਦਾ ਖਜ਼ਾਨਾ ਹੈ, ਕਹਿੰਦੇ ਉਹਦੇ ਨਾਮ ਦੇ ਸਿਮਰਨ ਦੇ ਨਾਲ ਤੈਨੂੰ ਤਤ ਗਿਆਨ ਪ੍ਰਾਪਤ ਹੋ ਜੂ, ਤੇਰੀ ਮੱਤ ਵਿਵੇਕ ਬਣ ਜੂਗੀ। ਚਲ ਚਿੱਤ ਵਿੱਤ ਭਰਮਾ ਭ੍ਰਮ, ਜਗ ਮੋਹ ਮਗਨ ਹਿਤ। ਥਿਰ ਨਾਮ ਭਗਤ ਦ੍ਰਿੜ ਮਤੀ, ਗੁਰ ਵਾਕ ਸ਼ਬਦ ਰਤਨ। ਕਹਿੰਦੇ ਜਿਹੜੇ ਜੀਵ ਜਗਤ ਦੇ ਵਿੱਚ, ਜਗਤ ਦੇ ਜਿਹੜੇ ਮੋਹ ਆ, ਵਿਕਾਰ ਆ, ਮਾਇਆ, ਉਹਦੇ ਵਿੱਚ ਚਿੱਤ ਜੋੜਦੇ ਨੇ, ਉਹ ਭਰਮ ਦੇ ਵਿੱਚ ਰਹਿੰਦੇ ਨੇ। ਕਹਿੰਦੇ ਉਹ ਜੀਵ ਕਹਿੰਦੇ ਜੋ ਪਰਮੇਸ਼ਰ ਦੀ ਭਗਤੀ ਵਿੱਚ ਚਿੱਤ ਜੋੜਦੇ ਨੇ, ਉਹਨਾਂ ਦਾ ਕਹਿੰਦੇ ਮਨ ਸਥਿਰ ਹੋ ਜਾਂਦਾ। ਜਿਹੜੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੀ ਭਗਤੀ ਕਰਦੇ ਨੇ, ਉਹਨਾਂ ਦਾ ਮਨ ਚੰਚਲਤਾ ਛੱਡ ਦਿੰਦਾ। ਕਹਿੰਦੇ ਪਰਮਾਤ ਭਰਮ ਨਾ ਚੂਕਈ, ਜਗ ਜਨਮ ਬਿਆਦ ਖਪੰ। ਅਸਥਾਨ ਹਰ ਨਿਹ ਕੇਵਲ, ਸਤਮਤੀ ਨਾਮ ਤਪੰ। ਕਹਿੰਦੇ ਜਦੋਂ ਤੱਕ ਜੀਵ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਕਹਿੰਦੇ ਤਾਂ ਉਹਨਾਂ ਦੇ ਅੰਦਰੋਂ ਆਸਾ, ਤ੍ਰਿਸ਼ਨਾ, ਵਾਸਨਾ ਇਹ ਨਹੀਂ ਖਤਮ ਹੁੰਦੀਆਂ। ਕਹਿੰਦੇ ਪਰਮੇਸ਼ਰ ਦੇ ਨਾਮ ਜਪਣ ਦੇ ਨਾਲ ਕਹਿੰਦੇ ਇਹੀ ਸਭ ਤੋਂ ਵੱਡਾ ਤਪ ਆ, ਇਹਦੇ ਨਾਲ ਜੀਵ ਦਾ ਜਿਹੜਾ ਮਨ ਆ ਸਥਿਰ ਹੁੰਦਾ। ਕਹਿੰਦੇ ਫਿਰ ਕਹਿੰਦੇ ਉਹਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ, ਉਹਦੀ ਜਿਹੜੀ ਭਰਮਣਾ ਉਹ ਖਤਮ ਹੋ ਜਾਂਦੀ ਆ।
ਇਹ ਜਗ ਮੋਹ ਹੇਤ ਵਿਆਪਤ, ਦੁਖ ਅਧਿਕ ਜਨਮ ਮਰਨ। ਭਜ ਸਰਣ ਸਤਿਗੁਰ ਊਬਰੈ, ਹਰ ਨਾਮ ਰਿੱਧ ਰਮਣ। ਕਹਿੰਦੇ ਜਦੋਂ ਜੀਵ ਇਸ ਜਗਤ ਦੇ ਵਿਕਾਰਾਂ ਦੇ ਵਿੱਚ, ਮਾਇਆ ਦੇ ਵਿੱਚ, ਵਿਕਾਰਾਂ ਵਿੱਚ ਗਲਤਾਨ ਆ, ਕਹਿੰਦੇ ਉਹਨੂੰ ਜਨਮ ਮਰਨ ਦਾ ਚੱਕਰ ਸਤਾਉਂਦਾ ਹੈ। ਕਹਿੰਦੇ ਹੇ ਜੀਵ, ਸਤਿਗੁਰ ਦੀ ਸ਼ਰਨ ਆ, ਪਰਮਾਤਮਾ ਦਾ ਨਾਮ ਜਪ, ਫਿਰ ਤੂੰ ਇਸ ਸੰਸਾਰ ਸਾਗਰ ਤੋਂ ਤਰ ਜਾਏਗਾ। ਗੁਰਮਤਿ ਨਿਹਚਲ ਮਨ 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 ਸਹਿਜ ਵਿਚਾਰ। ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰ। ਕਹਿੰਦੇ ਹੇ ਮਨ, ਵਿਚਾਰ ਕਰਕੇ ਦੇਖ ਸਹਿਜ ਦੇ ਵਿੱਚ, ਗੁਰੂ ਦੀ ਮੱਤ ਤੇ ਚੱਲਿਆਂ ਮਨ ਨਿਹਚਲ ਹੋ ਜਾਂਦਾ, ਸਥਿਰ ਹੋ ਜਾਂਦਾ। ਕਹਿੰਦੇ ਉਹ ਮਨ ਨਿਰਮਲ ਹੁੰਦਾ, ਕਹਿੰਦੇ ਜਿਹਦੇ ਅੰਦਰ ਗੁਰੂ ਦਾ ਸ਼ਬਦ ਵਸ ਗਿਆ, ਜਿਹਦੇ ਅੰਦਰ ਪਰਮੇਸ਼ਰ ਦਾ ਨਾਮ ਰਤਨ ਕਹਿੰਦੇ ਪ੍ਰਗਟ ਹੋ ਗਿਆ, ਉਹ ਨਿਰਮਲ ਹੋ ਜਾਂਦਾ ਪਰਮੇਸ਼ਰ ਦਾ ਨਾਮ ਸਿਮਰਿਆ। ਭੈ ਪਾਏ ਭਗਤ ਤਰ ਭਵਜਲ ਮਨਾ ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ ਇਹ ਸਰੀਰ ਤਉ ਸਰਣੀ। ਕਹਿੰਦੇ ਪਰਮੇਸ਼ਰ ਦੇ ਡਰ ਅਦਬ ਦੇ ਵਿੱਚ, ਪਰਮੇਸ਼ਰ ਦੀ ਭਗਤੀ ਕੀਤਿਆਂ, ਪਰਮੇਸ਼ਰ ਦੇ ਚਰਨਾਂ ਵਿੱਚ ਚਿੱਤ ਜੋੜਿਆਂ, ਕਹਿੰਦੇ ਜਿਹੜਾ ਇਹ ਮਨ ਆ ਇਹ ਸਥਿਰ ਹੋ ਜਾਂਦਾ, ਇਹ ਸੰਸਾਰ ਦੇ ਸੰਸਾਰ ਭਵਜਲ ਨੂੰ ਤਰ ਜਾਂਦਾ ਹੈ। ਕਹਿੰਦੇ ਇਹਦੇ ਵਿੱਚੋਂ ਵਿਕਾਰ ਖਤਮ ਹੋ ਜਾਂਦੇ ਨੇ, ਮਾਇਆ ਦਾ ਮੋਹ ਖਤਮ ਹੋ ਜਾਂਦਾ, ਸਭ ਕੁਝ ਪਰਮੇਸ਼ਰ ਦਾ ਨਾਮ ਜਪਿਆ। ਕਹਿੰਦੇ ਹਰ ਨਾਮ ਹਿਰਦੇ ਪਵਿੱਤਰ ਪਾਵਨ ਇਹ ਸਰੀਰ ਤੋਂ ਸਰਣੀ। ਕਹਿੰਦੇ ਪਰਮੇਸ਼ਰ ਦੇ ਸ਼ਰਨ ਦੇ ਵਿੱਚ ਆਪਣਾ ਸਰੀਰ ਰੱਖ ਦੇ, ਕਹਿੰਦੇ ਆਪਣੇ ਹਿਰਦੇ ਵਿੱਚ ਉਹਦਾ ਪਵਿੱਤਰ ਨਾਮ ਵਸਾ ਲੈ, ਇਸ ਤਰ੍ਹਾਂ ਪਰਮੇਸ਼ਰ ਦੀ ਸ਼ਰਨ ਵਿੱਚ ਟਿਕਿਆ ਰਹਿ। ਕਹਿੰਦੇ ਲਬ ਲੋਭ ਲਹਿਰ ਨਿਵਾਰਨ ਹਰ ਨਾਮ ਰਾਸ ਮਨ। ਮਨ ਮਾਰ ਤੁਹੀ ਨਿਰੰਜਨਾ ਕਹੋ ਨਾਨਕਾ ਸਰਣ। ਕਹਿੰਦੇ ਜਦੋਂ ਪਰਮੇਸ਼ਰ ਦਾ ਨਾਮ ਸਾਡੇ ਮਨ ਦੇ ਵਿੱਚ ਰਾਸ ਪੂੰਜੀ ਬਣ ਜਾਂਦਾ, ਇਹਦੇ ਨਾਲ ਜੀਵ ਦੇ ਸਾਰੇ ਲਾਲਚ, ਹੰਕਾਰ, ਮੋਹ, ਮਾਇਆ ਦਾ ਮੋਹ ਸਭ ਕੁਝ ਤਿਆਗਿਆ ਜਾਂਦਾ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ। ਕਹਿੰਦੇ ਹੇ ਨਾਨਕ ਜੀ, ਕਹਿੰਦੇ ਪਰ ਹੇ ਪਰਮੇਸ਼ਰ ਜੀ, ਨਾਨਕ ਤੁਹਾਡੀ ਸ਼ਰਨ ਆਇਆ। ਹੇ ਨਿਰੰਜਨ ਪਰਮੇਸ਼ਰ ਜੀ, ਹੁਣ ਤੂੰ ਹੀ ਸਾਡੇ ਮਨ ਨੂੰ ਨਿਰਮਲ ਬਣਾਉਣਾ ਹੈ। ਕਹਿੰਦੇ ਅਸੀਂ ਤੁਹਾਡੀ ਸ਼ਰਨ ਆਏ ਆ, ਤੁਸੀਂ ਸ਼ਰਨ ਆਇਆਂ ਦੀ ਲਾਜ ਰੱਖਣੀ ਹੈ, ਸਾਡੇ ਮਨ ਨੂੰ ਤੁਸੀਂ ਆਪ ਨਿਰਮਲ ਬਣਾਉਣਾ ਹੈ ਪਰਮੇਸ਼ਰ ਜੀ। ਹਾਂਜੀ ਸੰਗਤ ਜੀ, ਇਹ ਸਾਡੇ ਜੀਵਾਂ ਲਈ ਬੇਨਤੀ ਕਰਦੇ ਨੇ, ਨਾਨਕ ਜੀ ਤੇ ਆਪ ਪਰਮੇਸ਼ਰ ਰੂਪ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।